ਮੈਡਮ, ਕੀ ਮੈਟਰ ਸਕੂਲ ਨੇ ਦੇ ਬਾਹਰ ਧਰਨਾ
ਮੈਡਮ, ਇੱਧਰ ਖੜੋ ਤੁਸੀਂ।
ਸਕੂਲ ਦਾ ਸਕੂਲ ਨਾਲ ਸਾਡੇ ਬਹੁਤ ਸਾਰੇ ਮੈਟਰਸ ਹੈ।
ਲਾਇਆ ਗਿਆ?
ਪਹਿਲਾ ਮੈਟਰ ਤਾਂ ਸਾਡਾ ਫੀਸਾਂ ਦਾ ਹੈ, ਜਿਹੜਾ ਇਹਨਾਂ ਨੇ ਫੀਸ ਬਿਨਾਂ ਦੱਸੇ ਸਾਨੂੰ ਇੰਨਾ ਜ਼ਿਆਦਾ ਇਹਨਾਂ ਨੇ ਵਧਾਈ ਹੈ। ਦੂਜਾ ਮੈਟਰ ਸਾਡਾ ਬੁੱਕਸ ਦਾ ਮੈਟਰ ਹੈ, ਜਿਹੜੇ ਹਰ ਸਾਲ ਚੇਂਜ ਹੁੰਦੀਆਂ ਔਰ ਜਿਹੜੀਆਂ ਕਿਸੇ ਤੋਂ ਵੀ ਨਹੀਂ ਮਿਲਦੀਆਂ, ਜਿਹੜਾ ਮਰਜ਼ੀ ਜਿੱਥੋਂ ਮਰਜ਼ੀ ਟਰਾਈ ਕਰੇ, ਉਹ ਸਾਨੂੰ ਮਿਲਦੀਆਂ ਹੀ ਨਹੀਂ ਗੀਆਂ। ਉਹ ਇਹਨਾਂ ਦੇ ਪਬਲੀਕੇਸ਼ਨਸ ਆਪਣੇ ਆ, ਆਪਣਾ ਇਹਨਾਂ ਦਾ ਮੈਟਰ ਹੈ, ਉਹ ਰਿਪੀਟ ਵੀ ਨਹੀਂ ਕਰਦੇ। ਜਿਹੜਾ ਇੱਕ ਵਾਰੀ ਮੈਟਰ ਬੁੱਕਸ 'ਚ ਪਾ ਦਿੱਤਾ, ਉਹ ਰਿਪੀਟ ਹੀ ਨਹੀਂ ਕਰਦੇ। ਦੋ ਦੋ ਤਿੰਨ ਤਿੰਨ ਸੈੱਟ ਸਾਨੂੰ ਲੈਣੇ ਪੈਂਦੇ ਆ ਹਰ ਸਾਲ। ਬੱਚਿਆਂ ਦੀ ਜਿਹੜੀਆਂ ਚਾਰ ਚਾਰ ਪੰਜ ਪੰਜ ਹਜ਼ਾਰ ਦੀਆਂ ਸਾਨੂੰ ਬੁੱਕਸ ਲੈਣੀਆਂ ਪੈ ਰਹੀਆਂ, ਪਲੱਸ ਇਹਨਾਂ ਦੇ ਜਿਹੜੇ ਐਡਮਿਸ਼ਨ ਚਾਰਜਿਸ ਹੈ, ਇਹਨਾਂ ਨੇ ਐਡਮਿਸ਼ਨ ਚਾਰਜਿਸ ਨਾਲ ਲੈ ਕੇ ਉਹਨੂੰ ਫੀਸ ਦੇ ਵਿੱਚ ਇਨਕਲੂਡ ਕਰ ਦਿੱਤਾ। ਐਡਮਿਸ਼ਨ ਦਾ ਜਿਹੜਾ ਇਹਨਾਂ ਨੇ ਪੈਸੇ ਸੀਗੇ, ਉਹਨੂੰ ਫੋਰ ਪਾਰਟਸ 'ਚ ਡਿਵਾਈਡ ਕਰਕੇ ਫੀਸਾਂ ਦੇ ਵਿੱਚ ਜੋੜ ਕੇ ਪਹਿਲਾਂ ਚੌਦਾਂ ਹਜ਼ਾਰ, ਹੁਣ ਉੱਨੀ ਹਜ਼ਾਰ। ਕਿੰਨਾ ਡਿਫਰੈਂਸ ਹੈ? ਪੰਜ ਹਜ਼ਾਰ। ਪੰਜ ਹਜ਼ਾਰ ਨੂੰ ਤੁਸੀਂ ਚਾਰ ਨਾਲ ਮਲਟੀਪਲਾਈ ਕਰ ਦਿਓ।
ਇਹ ਮੰਗ ਮੰਗ ਕੀ ਕਰਦੇ ਆ?
ਅਸੀਂ ਫੀਸਾਂ ਦੀ ਮੰਗ ਕਰਦੇ ਹਾਂ। ਇੱਕ ਅਬੈਕਸ ਇਹਨਾਂ ਨੇ ਬੱਤੀ ਸੌ ਲੈ ਰਹੇ, ਉਹ ਨਜਾਇਜ਼ ਲੈ ਰਹੇ, ਉਹਦੀ ਰਸੀਦ ਵੀ ਨਹੀਂ ਦੇ ਰਹੇ। ਉਹ ਇਹ ਕੈਸ਼ 'ਚ ਪੇਮੈਂਟ ਲੈ ਰਹੇ ਆ ਬੱਤੀ ਸੌ ਅਬੈਕਸ ਦਾ, ਜਿਹੜਾ ਕਿ ਕਲਾਸਿਸ ਵੀ ਨਹੀਂ ਲੱਗਦੀਆਂ।
ਵਿਧਾਇਕ ਵਿਧਾਇਕ ਕੁਲਵੰਤ ਸਿੰਘ ਸਿੱਧੂ ਆਏ, ਕੀ ਕਿਹਾ ਉਹਨਾਂ ਨੇ?
ਉਹਨਾਂ ਨੇ ਇੱਕ ਸਾਨੂੰ ਤਸੱਲੀ ਦਿੱਤੀ ਹੈ, ਅੰਦਰ ਗਏ ਸੀਗੇ, ਉਹਨਾਂ ਨੇ ਦੱਸਿਆ ਕਿ ਤੁਸੀਂ ਇੱਕ ਵਾਰੀ ਵੇਟ ਕਰੋ। ਇਹਨਾਂ ਨੇ ਸਾਨੂੰ ਮਿਲਣ ਦਾ ਟਾਈਮ ਦਿੱਤਾ, ਪੰਜ ਮੈਂਬਰੀ ਕਮੇਟੀ ਬਣਾਈ ਹੈ ਉਹਨਾਂ ਨੇ ਕਿ ਤੁਸੀਂ ਜਾ ਕੇ ਇੱਕ ਵਾਰੀ ਗੱਲਬਾਤ ਕਰੋ। ਹੁਣ ਦੇਖੋ ਕੀ ਬਣਦਾ ਅੱਗੇ।
ਵੀ ਫੀਸਾਂ ਬਹੁਤ ਜ਼ਿਆਦਾ ਨੇ ਅਹ ਤੇ ਸਕੂਲ ਮੈਨੇਜਮੈਂਟ ਨਾਲ ਮੈਂ ਅੰਦਰ ਜਾ ਕੇ ਗੱਲ ਕਰੀ, ਉਹਨਾਂ ਨੇ ਜੋ ਜੋ ਕੰਮ ਕਰੇ ਨੇ ਉਹ ਦਿਖਾਏ ਨੇ। ਇੱਕ ਮਾਪਿਆਂ ਦੀ ਮੰਗ ਸੀ ਵੀ ਏਸੀ ਦੇ ਪੈਸੇ ਨੇ ਜਿਹੜੇ ਨਜਾਇਜ਼ ਨੇ, ਉਹ ਜਦੋਂ ਮੈਂ ਸੱਤ ਸੌ ਇੰਟੂ ਬਾਰਾਂ ਸੌ ਬੱਚਿਆਂ ਨੇ ਕੋਲੇ ਇਸ ਵੇਲੇ, ਉਹਦੇ ਨਾਲ ਜਦੋਂ ਮਲਟੀਪਲਾਈ ਕਰਿਆ, ਉਹ ਬਣ ਗਿਆ ਪੰਜ ਕਰੋੜ ਕੁਛ ਲੱਖ ਰੁਪਈਆ, ਤੇ ਉਹ ਵੀ ਜਿਹੜਾ ਹੈਗਾ ਜਸਟੀਫਾਈ ਨਹੀਂ ਹੁੰਦਾ। ਅਗਰ ਮੰਨ ਲਓ ਵੀ ਇਹਨਾਂ ਨੇ ਏਸੀ ਨਵੇਂ ਇੰਸਟਾਲ ਕਰਾ ਲਏ, ਉਹ ਪਿਛਲੀ ਫੀਸਾਂ ਨਾਲ ਕਿੰਨਾ ਪੈਸਾ ਇਹਨਾਂ ਕੋਲੇ ਬਚਿਆ, ਉਹ ਕਿੰਨਾ ਪੈਸਾ ਖਰਚ ਕਰਿਆ। ਇੱਕ ਇਹਨਾਂ ਨੇ ਦੱਸਿਆ ਵੀ ਪੰਦਰਾਂ ਕਰੋੜ ਲਾ ਕੇ ਅਸੀਂ ਬੱਚਿਆਂ ਦੇ ਸਟੇਡੀਅਮ ਬਣਾ ਰਹੇ ਹਾਂ, ਉਹ ਵੀ ਅਹ, ਮੈਂ ਕਿਹਾ ਵੀ ਉਹਨੂੰ ਵੀ ਆਪਾਂ ਜਸਟੀਫਾਈ ਕਰ ਲੈਂਦੇ ਵੀ ਕਿੰਨੀ ਤੁਹਾਨੂੰ ਸੈਂਟਰ ਤੋਂ ਜਾਂ ਪੰਜਾਬ ਸਰਕਾਰ ਤੋਂ ਗ੍ਰਾਂਟ ਮਿਲੀ ਆ, ਉਹਦੇ ਨਾਲ ਉਹਦਾ ਮਿਲਾਨ ਕਰਦੇ, ਕਿਉਂਕਿ ਸਾਡੀਆਂ ਮਾਤਾਵਾਂ ਭੈਣਾਂ, ਸਾਡੀਆਂ ਬੱਚਿਆਂ ਧੁੱਪੇ ਆ ਕੇ ਬੈਠਣਾ, ਇਹ ਇਹ ਸਾਨੂੰ ਗੁਜ਼ਾਰਾ ਨਹੀਂ। ਇਹ ਇੱਕ ਸਾਲ ਪ੍ਰਾਈਵੇਟ ਸਕੂਲ ਇਹਨਾਂ ਦਾ ਕੋਸ਼ਿਸ਼ ਕਰਦੇ ਵੀ ਪਬਲਿਕ ਦੀ ਭੈਣਾਂ ਨੇ ਇਹ ਕਿਤਾਬਾਂ ਦੀ, ਮੈਂ ਸਮਝਦਾ ਵੀ ਇਹਨਾਂ ਦੇ ਮਾਪਿਆਂ ਦੇ ਜੇਬਾਂ ਤੇ ਡਾਕਾ, ਇਹਦੇ ਤੇ ਵੀ ਕੋਈ ਕਾਨੂੰਨ ਬਣਾਉਂਦੇ ਆ। ਤੇ ਮੌਨਸੂਨ ਸੈਸ਼ਨ ਦੇ ਵਿੱਚ ਇਹ ਮੈਂ ਕੱਲਾ ਕਿਤਾਬਾਂ ਦਾ, ਸਕੂਲ ਦਾ ਨਹੀਂ, ਕੱਲੀਆਂ ਕਿਤਾਬਾਂ ਦਾ ਇਸ਼ੂ ਚੱਕੂੰਗਾ, ਤਾਂ ਕਿ ਜਿਹੜੀ ਆ ਉਹ ਵਿਧਾਨ ਸਭਾ ਕੋਈ ਕਾਨੂੰਨ ਪਾਸ ਕਰੇ ਵੀ ਕਿਸੇ ਦਾ ਬੱਚਾ ਹੈ, ਉਹਦੀ ਜਿਹੜੀ ਹੈ ਉਹਦੀ ਡਾਟਰ ਆ, ਉਹ ਹੈਗੀ ਹੈ ਸੈਵਨਥ ਕਲਾਸ ਦੇ ਵਿੱਚ, ਜਦ ਕਿ ਚਾਹੀਦਾ ਕੀ ਹੈ ਵੀ ਉਹ ਅਗਲੇ ਸਾਲ ਉਹੀ ਸੇਮ ਕਿਤਾਬਾਂ ਹੋਣ। ਉਹ ਜਿਹੜੀ ਬੱਚੀ ਹੈ ਜਦੋਂ ਅੱਠਵੀਂ ਕਲਾਸ 'ਚ ਹੋਊ, ਉਹ ਕਿਤਾਬਾਂ ਉਹਦੇ ਕੰਮ ਆਉਣ। ਇਹ ਆਪਣੇ ਮੁਨਾਫੇ ਵਧਾਉਣ ਦੇ ਲਈ ਇਹ ਜਿਹੜੀਆਂ ਕਿਤਾਬਾਂ ਨੇ ਉਹਨਾਂ ਨੂੰ ਚੇਂਜ ਕਰ ਦਿੰਦੇ ਨੇ। ਤੇ ਮੈਂ ਮਾਪਿਆਂ ਨੂੰ ਕਿਹਾ, ਮੈਂ ਕਿਹਾ ਤੁਸੀਂ ਜਾ ਕੇ ਕਿਤੋਂ ਕਿਤਾਬਾਂ ਲੈ ਕੇ ਆਓ, ਤਾਂ ਉਹ ਕਹਿੰਦੇ ਵੀ ਪੂਰੇ ਲੁਧਿਆਣੇ 'ਚ, ਪੂਰੇ ਪੰਜਾਬ 'ਚ ਕਿਤੇ ਕਿਤਾਬ ਨਹੀਂ ਮਿਲਦੀ, ਕਿਉਂਕਿ ਇਹਨਾਂ ਦੀ ਇਹਨਾਂ ਸਕੂਲਾਂ ਵਾਲਿਆਂ ਦੀ ਆਪਣੀ ਪਬਲੀਕੇਸ਼ਨ ਹੈ। ਗੁਰਜੋਤ ਮੇਰਾ ਛੋਟਾ ਵੀਰ ਸਾਥੀ ਮੇਰਾ ਪੁਰਾਣਾ, ਉਹ ਖੜਾ, ਉਹ ਕਹਿੰਦਾ ਵੀ ਮੇਰੇ ਜਿਹੜਾ ਫਸਟ ਕਲਾਸ ਦੇ ਬੱਚੇ ਦੀਆਂ ਕਿ ਐਲਕੇਜੀ ਦੇ ਬੱਚੇ ਦੀਆਂ ਕਿਤਾਬਾਂ ਪੰਤਾਲੀ ਸੌ ਦੀਆਂ ਨੇ। ਮੈਂ ਸਮਝਦਾ ਵੀ ਇਹ ਬਹੁਤ ਨਜਾਇਜ਼ ਪੈਸੇ ਨੇ, ਇਹਨਾਂ ਨੂੰ ਕੱਲ੍ਹ ਨੂੰ ਜਸਟੀਫਾਈ, ਅੱਜ ਗਵਰਨਰ ਆਉਣਾ ਸੀ।
ਇੱਕ ਦਾਖ- ਦਾਖਲੇ ਨੂੰ ਲੈ ਕੇ ਬਿਲਡਿੰਗ ਫੰਡਾਂ ਦੀ ਵਿੱਚ ਜੇਬ 'ਚ ਡਾਕਾ ਮਾਰਿਆ ਜਾਂਦਾ ਪੇਰੈਂਟਸ ਤੇ।
ਦੇਖੋ, ਮੈਂ ਉਹਨਾਂ ਤੋਂ ਪੂਰਾ ਪੇਪਰ ਮੰਗਿਆ, ਕਿਉਂਕਿ ਇੱਕ ਐਡਵੋਕੇਟ ਹਾਂ, ਮੈਂ ਤਾਂ ਸਬੂਤ ਮੰਗਣੇ ਨੇ। ਸਬੂਤ ਪੇਰੈਂਟਸ ਨੂੰ ਵੀ ਕਿਹਾ ਤੁਸੀਂ ਕਢਾ ਲਓ, ਪਿਛਲੇ ਸਾਲ ਕਿੰਨੇ ਸੀ, ਹੁਣ ਕਿੰਨੇ ਸੀ, ਉਹਦੇ ਹਿਸਾਬ ਨਾਲ ਉਹਨੂੰ ਜਸਟੀਫਾਈ ਕਰਾਂਗੇ। ਅਗਰ ਕੋਈ ਨਜਾਇਜ਼ ਪੈਸਾ, ਪਹਿਲਾਂ ਉਹਨਾਂ ਨੂੰ ਬੇਨਤੀ ਕਰਾਂਗੇ, ਜੇ ਨਾ ਮੰਨਣਗੇ ਫਿਰ ਕਾਰਵਾਈ ਕਰਾਂਗੇ।